ਲੁਧਿਆਣਾ ਦੇ ਪਿੰਡ ਤੰਦਰਾ ਦੀ ਇੱਕ ਕਲੋਨੀ ਵਿਖੇ ਇੱਕ ਸਖਸ਼ ਵੱਲੋਂ ਗੈਸ ਸਿਲੰਡਰ ਨੂੰ ਅਗਲਾ ਕੇ ਲੋਕਾਂ ਦੇ ਘਰਾਂ ਦੇ ਵਿੱਚ ਕਮਾਉਣ ਦਾ ਮਾਮਲਾ ਸਾਹਮਣੇ ਹੈ ਜਿਸ ਵਿੱਚ ਮੋਹੱਲਾ ਨਿਵਾਸੀਆਂ ਵੱਲੋਂ ਅੱਜ ਪੁਲਿਸ ਕਮਿਸ਼ਨ ਨੂੰ ਇਸ ਵਿਸ਼ੇ ਉੱਤੇ ਤਰਖਵਾਸ ਦਿੱਤੀ ਗਈ ਉਹਨਾਂ ਦੱਸਿਆ ਕਿ ਇਸ ਸਖਸ਼ ਵੱਲੋਂ ਪਿਛਲੇ ਕਾਫੀ ਸਾਲਾਂ ਤੋਂ ਮੋਹੱਲੇ ਵਿਖੇ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਹੋਇਆ ਜਿਸ ਨੂੰ ਲੈ ਕੇ ਇਲਾਕੇ ਦੇ ਲੋਕਾਂ ਨੇ ਜ਼ਿਲ੍ਹਾ ਲੁਧਿਆਣਾ ਦੇ ਸੀਪੀ ਨੂੰ ਕੰਪਲੇਂਟ ਦਿੱਤੀ ਹੈ ਗੈਸ ਸਿਲੰਡਰ ਨੂੰ ਅਕਲੌਨ ਵਾਲੇ ਸਖ ਨੇ মিডিਆ ਦੇ ਨਾਲ ਸੰਪਰਕ ਕੀਤਾ ਤਾਂ ਉਸਦੇ ਪਰਿਵਾਰਕ ਮੈਂਬਰਾਂ ਵੱਲੋਂ মিডিਆ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਉਲਟਾ ਮੁਹੱਲਾ ਨਿਵਾਸੀ ਉੱਤੇ ਹੀ ਲੜਾਈ ਕਰਨ ਦੇ aarop laga dete gaye ne ਹਾਂਜੀ ਮੇਰਾ ਨਾਮ ਰਾਜਵੀਰ ਕੌਰ ਆ ਮੈਂ ਪੱਪਾ ਸੰਦੀਪ ਲਖਨਉਦੀ ਪਿੰਡ ਤਾਂ ਅੰਦਰੇ ਦੀ ਵਾਸੀ ਆ ਮਾਮਲਾ ਜੀ ਇਹ ਆ ਇਹ ਜਿਹੜੇ ਸਾਡੇ ਗਵੰਡੀ ਮਨਦੀਪ ਸਿੰਘ ਆ ਇਹ ਸ਼ਿਮਲਾਪੁਰੀ ਤੋਂ ਆਏ ਆ ਇਹ ਕੋਈ ਜਨਾਨੀ ਨਹੀਂ ਦੇਖਦੇ ਕੋਈ ਬੱਚਾ ਨਹੀਂ ਦੇਖਦੇ ਕੋਈ ਬੁੜਾ ਜਵਾਨ ਕੁਛ ਨਹੀਂ ਇਹ ਦੇਖਦੇ ਇਹ ਸਾਰਿਆਂ ਦੇ ਸਾਹਮਣੇ ਨੰਗਾ ਡਾਂਸ ਕਰਦੇ ਆ ਇਹਨਾਂ ਦੀ ਫੈਮਲੀ ਜਿਹੜੀ ਆ ਪੂਰੀ ਜਿਹੜੀ ਆ ਲੜਾਈ ਝਗੜਿਆਂ ਦੇ ਉੱਤੇ ਮਾਹਿਰ ਤੇ ਇਹ ਜਦੋਂ ਦੇਖਦੇ ਇੱਟਾ-ਬੱਟੇ ਚਲਾਉਣੇ ਸ਼ੁਰੂ ਕਰ ਦਿੰਦੇ ਆ ਕੱਲ ਇਹਨਾਂ ਨੇ ਮੇਰੇ ਘਰ ਦੇ ਉੱਤੇ ਬਾਰ ਕੀਤਾ ਮੇਰੇ ਦਰਵਾਜ਼ੇ ਜਿਹੜੇ ਆ ਤੁਸੀਂ ਜਾ ਕੇ ਦੇਖ ਵੀ ਸਕਦੇ ਹੋ ਦਾਹ ਦੇ ਨਾਲ ਮੇਰੇ ਲੋਹੇ ਦੇ ਗੇਟ ਇਹਨਾਂ ਨੇ ਭਣ ਦਿੱਤੇ ਉਸ ਤੋਂ ਬਾਅਦ ਸਿਲੰਡਰ ਨੂੰ ਅੱਗ ਲਾ ਕੇ ਇਹਨਾਂ ਨੇ ਗੇਟ ਦੇ ਉੱਤੋਂ ਦੀ ਮੇਰੇ ਘਰ ਛੁੱਟੀ ਤੇ ਉਹ ਅਸੀਂ ਫਟਾਫਟ ਅੱਗ ਬੁਝਾਈ ਬੁਝਾ ਕੇ ਤਾਂ ਇਹ ਦੁਵਾਰਾ ਫੇਰ ਸਿਲੰਡਰ ਚੱਕ ਕੇ ਲੈ ਗਿਆ ਜਿਹਦੀ ਵੀਡੀਓ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਕੈਮਰੇ ਲੱਗੇ ਹੋਏ ਸੀਗੇ ਤੇ ਉੱਥੇ ਦੀ ਵੀਡੀਓ ਆ ਉਹਨਾਂ ਦੇ ਘਰ ਜਾ ਕੇ ਛੋਟਾ ਜਿਹਾ ਬੱਚਾ ਇਹਨੇ ਸਿਲੰਡਰ ਜਲਾ ਕੇ ਉਹਨਾਂ ਦੇ ਘਰ ਅੰਦਰ ਸੁੱਟ ਦਿੱਤਾ ਨਾਲ ਇੱਕ ਹੋਰ ਸਿਲੰਡਰ ਸੀਗਾ ਇਹ ਫਟ ਵੀ ਸਕਦਾ ਸੀਗਾ ਸਾਨੂੰ ਇਹਨਾਂ ਤੋਂ ਖਤਰਾ ਆ ਪਲੀਜ਼ ਸਾਡੀ ਜਿਹੜੀ ਆ ਜਾਨ ਦੀ ਰੱਖਿਆ ਕੀਤੀ ਜਾਵੇ ਤਾਂ ਇਹਨਾਂ ਦੇ ਪੰਜ ਜਾਣੇ ਮੈਂਬਰ ਆ ਇਹਨਾਂ ਦੇ ਪੰਜਾਂ ਉੱਤੇ ਕਾਰਵਾਈ ਕੀਤੀ ਪੁਲਿਸ ਕਮਿਸ਼ਨਰ ਸਾਹਿਬ ਨੇ ਕੀ ਕੀਤਾ ਹਾਂਜੀ ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਕਿ ਵੀ ਅਸੀਂ ਉਹਨਾਂ ਨੂੰ ਵੀਡੀਓ ਦਿਖਾਈ ਆ ਉਹਨਾਂ ਨੇ ਭਰੋਸਾ ਦਵਾਇਆ ਕਿ ਅਸੀਂ ਇਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਅਰੈਸਟ ਕੀਤਾ ਜਾਏਗਾ ਠੀਕ ਹੈ ਮੇਰਾ ਨਾਮ ਜੰਗੀਰ ਸਿੰਘ ਹੈ ਜੀ ਇੱਥੇ ਰਹਿਨੇ ਉਹ ਮੈਂ ਬਾਬਾ ਸੰਦੀਲਾ ਕਲੋਨੀ ਪਿੰਡ ਤੰਦਰਾ 15 ਹਾਂ ਉੱਥੇ ਰਹਿਣਾ ਜੀ ਇਹ ਮਾਮਲਾ ਜੀ ਆ ਤੁਸੀਂ ਸੀਪੀ ਔਫਿਸ ਆਇਓ ਮਾਮਲਾ ਕੀ ਹੈ ਹਾਂਜੀ ਅਸੀਂ ਐਪਲੀਕੇਸ਼ਨ ਦਿੱਤੀ ਹੈ ਬੰਦੇ ਨੇ ਸਾਨੂੰ ਪੂਰੇ 5 ਸਾਲ ਤੋਂ ਪਰੇਸ਼ਾਨ ਕੀਤਾ ਹੋਇਆ ਕੌਣ ਬੰਦਾ ਇਹ ਹੈਗਾ ਮਨਦੀਪ ਸਿੰਘ ਹੈਗਾ ਮਨੀ ਨਾਮ ਇਹਦਾ ਤੇ ਇਹਦੀ ਮੰਮੀ ਇਹਦੀ ਭੈਣ ਇਹਦਾ ਜੀਜਾ ਪੂਰੇ 5 ਜਣੇ ਆ ਕਾਰਨ ਕੀ ਆ ਕਿਉਂ ਪਰੇਸ਼ਾਨ ਕੀਤਾ ਕਾਰਨ ਕੀ ਹੈ ਜ ਜਿਹੜਾ ਵੀ ਕੋਈ ਮਾੜੀ ਜੀ ਕੋਈ ਗੱਲ ਹੋਵੇ ਕਰਪਾਨਾ ਕੱਢਦਾ ਵਰਸ਼ੇ ਕੱਢਦਾ ਕੰਪਲੀਟਾ ਕਰਦਾ ਵੀ ਮੈਂ ਜਿੱਥੇ ਮਰਜੀ ਕਰਾਉ ਮੈਨੂੰ ਮੈਂ ਡਰਦਾ ਨਹੀਂ ਕਿਸੇ ਤੋਂ ਪੁਲਿਸ ਦੇ ਉਹ ਥਾਣੇ ਦੇ ਜੋ ਮਰਜੀ ਕਰੋ ਇਹ ਧਮਕੀਆਂ ਦੇ ਅੰਦਰ ਸਾਨੂੰ ਪਰੇਸ਼ਾਨ ਕਰਦਾ ਸਾਡੇ ਬੱਚਿਆਂ ਨੂੰ ਪਰੇਸ਼ਾਨ ਕਰਦਾ ਕਾਰਨ ਕਾਰਨ ਕੀ ਬਦਮਾਸ਼ ਬਾਸ਼ੀ ਕਰਦਾ ਜੀ ਸ਼ਿਮਲਾਪੁਰੀ ਤੋਂ ਆਏ ਹੋਏ ਆ ਬੰਦਾ ਜੀ ਲੋਕਲ ਥਾਲੇ ਨੂੰ ਤੁਸੀਂ ਪਹਿਲੇ ਸੰਪਰਕ ਨਹੀਂ ਹਲੇ ਸੰਪਰਕ ਨਹੀਂ ਕੀਤਾ ਜੀ ਤੁਸੀਂ ਕਮਿਸ਼ਨ ਵੀ ਗਿਆ ਜੀ ਪਹਿਲੇ ਲੋਕਲ ਥਾਲੇ ਨੂੰ ਲੋਕ ਨਾਲ ਸੁਣਦੇ ਨਹੀਂ ਜੀ ਕਹੀ ਤੁਸੀਂ ਕੀ ਨਹੀਂ ਸੁਣਦਾ ਦੱਸੋ 12 ਨਹੀਂ ਅਸੀਂ 112 ਤੇ ਕੰਪਲੀਟ 112 ਤੇ ਕੰਪਲੀਟ ਕੀਤੀ ਹੈ 3 ਘੰਟੇ ਇਹ ਇੱਕ 8:30 ਕੰਪਲੀਟ 12:30 ਵਜੇ ਦੀ ਹੋਈ ਹੈ 112 ਤੇ ਹੁਣ ਅਸੀਂ ਸਿਪੀ ਤੇ ਪੇਸ਼ ਹੋਏ ਹਾਂ ਸਾਰੇ ਮਹੱਲੇ ਇਕੱਠਾ ਹੋ ਗਏ ਸਾਰੇ ਮਹੱਲੇ ਦੇ ਸਾਈਨ ਹੋਏ ਜੀ ਅਸੀਂ ਐਪਲੀਕੇਸ਼ਨ ਲਿਖ ਕੇ ਲਿਆਏ ਹਾਂ ਹਾਂ ਜੀ ਮਹੱਲਾ ਇਕੱਠਾ ਹੋ ਗਿਆ ਕੀ ਚਾਹੁੰਦੇ ਹੁਣ ਕੀ ਚਾਹੁੰਦੇ ਚਾਹੁੰਦੇ ਜੀ ਸਾਨੂੰ ਇਸ ਬੰਦੇ ਤੋਂ ਖਤਰਾ ਜੀ ਪੂਰੇ 5 ਸਾਲ ਦਾ ਪੂਰੇ 5 ਸਾਲਾਂ ਦੇ ਵਿੱਚ ਜਿੰਨੀਆਂ ਇਹਦੀਆਂ ਲੜਾਈਆਂ ਜਿੰਨੀਆਂ ਕ੍ਰਪਾਨਾਂ ਕੱਡੀਆਂ ਵਰਸ਼ੇ ਕੱਢੇ ਸਾਰੀਆਂ ਸਾਡੇ ਕੋਲੇ ਵੀਡੀਓ ਫੋਟੋਆਂ ਰਿਪੋਰਟੀਆਂ ਹੈਗੀਆਂ ਹੈ ਜੀ ਪਰੇਸ਼ਾਨ ਕਰ ਰਿਹਾ ਪਹਿਲਾਂ ਹੀ ਪਰੇਸ਼ਾਨ ਹੈ ਜੀ ਅੱਛਾ ਕਿਸ ਤਰੀਕੇ ਨਾਲ ਪਰੇਸ਼ਾਨ ਕਰਨ ਕਾਰਨ ਉਹ ਇਹ 15 ਮੁਸ਼ਕਿਲ ਹੋ ਰਿਹਾ ਉਹ ਪਾਣੀ ਦੀ ਵਜ੍ਹਾ ਕਰਕੇ ਜੇ ਅਸੀਂ ਰੋਕਦੇ ਆ ਤਾਂ ਕਿਰਪਾਣਾ ਕਢ ਲੈਂਦੇ ਆ ਉਹਦੇ ਪਾਣੀ ਦੀਆਂ ਫੋਟੋ ਪਾਣੀ ਦੇ ਵੀਡੀਓ ਸਾਡੇ ਕੋਲੇ ਸਾਰੀਆਂ ਆ ਗਈਆਂ ਹਨ ਦਾ ਪਿੰਡ ਚ ਉਹ ਕੀ ਦਾ ਤਾਦਰ ਪਿੰਡ ਤੋਂ ਬਾਹਰ ਤਾਦਰ ਪਿੰਡ ਤੋਂ ਬਾਹਰ ਸਾਡੀ ਕਲੋਨੀ ਆ 50 ਘਰਾਂ ਦੀ ਕਲੋਨੀ ਬਾਬਾ ਸੰਦੀਲਾ ਕਲੋਨੀ ਸਰਪੇਸ਼ਿੰਗ ਚੱਲਦਾ ਸਰਪੇਸ਼ਿੰਗ ਜੀ ਨਹੀਂ ਅੰਦੇਸੀ ਪੇਟ ਚਾਹਨੇ ਹਾਂ ਸਰਿੰਡਰ ਦਾ ਕੀ ਨਾਮ ਸਿਲੰਡਰ ਰਾਤੀ ਜੀ ਇਸ ਤੋਂ ਬਾਅਦ ਜਿਹਨੇ ਕੀਤਾ ਸੀ ਸਾਰੇ ਟੱਗੇ ਇਹਨੇ ਕੀ ਕਿਹਾ ਤੇ ਮੈਂ ਤਾਂ ਸਾਰੇ ਮਹੱਲੇ ਨੂੰ ਅੱਗ ਲਾਉਂਗਾ ਜਿਹਨੇ ਆਣਾ ਆਜੋ ਲੜੋ ਸਾਰੇ ਚਲੋ ਸਾਰੇ ਜਣੇ ਆਪੋ ਆਪਣੀ ਲੋੜੀ ਮਨਾਰੇ ਸੀ ਸਾਰੇ ਅੰਦਰ ਸੀਗੇ ਕਰਪਾਨਾ ਮਾਰੇ ਨਿਕਲੋ ਬਾਹਰ ਜਿਹੜਾ ਬਦਮਾਸ਼ਾ ਨਿਕਲੋ ਬਾਹਰ ਮੈਂ ਤਾਂ ਇਦਾਂ ਹੀ ਕਰੂੰਗਾ ਮੈਂ ਤਾਂ ਇਦਾਂ ਹੀ ਕਰੂੰਗਾ ਉਹਦੇ ਸਾਰੇ ਰਿਪੋਰਟ ਨਾਲ ਤੁਹਾਨੂੰ ਭੇਜ ਦਿੰਨੇ ਆ ਜੀ ਨਸ਼ਾ ਕਰਦੇ ਆ ਨਸ਼ਾ ਸਾਨੂੰ ਨਹੀਂ ਪਤਾ ਜੀ ਕੀ ਕਰਦਾ ਇਹ ਕਰਦਾ ਹੈ ਵਸੇ ਹਾਂ ਕਰਦਾ ਜੀ ਨਸ਼ਾ ਨੁਸ਼ਾ ਵੇਚਦੇ ਸ਼ਿਮਲਾਪੁਰੀ ਤੋਂ ਆਏ ਹੋਏ ਜੀ ਦੋ ਨੰਬਰ ਦਾ ਕੰਮ ਕਰਦੇ ਆ ਠੀਕ ਹੁਣ ਤੱਕ ਕੀ ਕਿਹਾ ਉਹਨਾਂ ਨੇ ਅਸੀਂ ਐਪਲੀਕੇਸ਼ਨ ਦਿੱਤੀ ਹੈ ਜੀ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਕਾਰਵਾਈ ਕਰਦੇ ਆ ਜੀ ਤੁਹਾਡੇ ਨਾ ਬੇਟੇ ਨੂੰ ਲੈ ਕੇ ਮੱਲੇ ਦਾ ਰਾਏ ਸੀਗੇ ਉਹਨੇ ਸਿਲੰਡਰ ਨੂੰ ਕੋਈ ਆਗੂ ਲਗਾਈ ਸੀ ਜੀ ਮੱਲੇ ਚ ਰਾਤ ਹਾਂ ਜੀ ਸਾਰੇ ਰਾਜਵੀਰ ਕੋਰ ਲੇਡੀ ਜੜੀ ਆ ਇਹ ਜਿਆਦਾ ਝਗੜੇ ਕਰਾਉਂਦੀ ਆ ਆਪਣੀਆਂ ਤੇ ਇਹਦੀ ਬੇਟੀਆਂ ਹੀ ਆ ਦੋ ਇੱਕ ਦਾ ਵਿਆਹ ਹੋ ਗਿਆ ਇੱਕ ਬੇਟੀ ਆ ਮਹੱਲੇ ਤੋਂ ਮਹੱਲੇ ਦੇ ਰੋਕੇ ਆਈ ਸੀ ਲੋਕ ਮਹੱਲੇ ਦੇ ਕੋਈ ਲੋਕ ਨਹੀਂ ਹੈਗੇ ਕਿਸੇ ਨੇ ਸਹਿਨ ਨਹੀਂ ਕੀਤੇ ਇਹਨਾਂ ਨੇ ਆਪੇ ਸਹਿਨ ਕੀਤੇ ਆ ਮੈਂ ਹਾਂਜੀ ਮੈਂ ਮਹੱਲੇ ਦੇ ਵਿੱਚ ਗਈ ਸੀਗੀ ਮੈਨੂੰ ਸਾਰਿਆਂ ਨੇ ਉਹਨਾਂ ਨੇ ਦੱਸਿਆ ਵੀ ਅਸੀਂ ਕੋਈ ਸਹਿਨ ਨਹੀਂ ਕੀਤੇ ਇਹਨਾਂ ਨੇ ਆਪੇ ਹੀ ਪੰਜ ਚਾਰ ਬੰਦੇ ਆ ਤਿੰਨ ਚਾਰ ਉਹਦੇ ਘਰ ਦੇ ਤਿੰਨ ਚਾਰ ਉਹਦੇ ਨਾਲ ਨਹੀਂ 10 12 ਆਪੇ ਇਕੱਠੇ ਕਰਕੇ ਸਹਿਨ ਕਰਕੇ ਆਪਣੀ ਮਰਜ਼ੀ ਨਾਲ ਦੇ ਦਿੱਤੇ ਪੁਲਿਸ ਅਧਿਕਾਰੀਆਂ ਕੋਲ ਥੀਕ ਚੱਲੀ ਗਈ ਤਿੰਨ ਕਿਹੋਗੇ ਤੁਸੀਂ ਅਸੀਂ ਪੁਲਿਸ ਅਧਿਕਾਰੀਆਂ ਕੋਲੇ ਤਿੰਨ ਵਾਰੀ ਕੰਪਲੇਟ ਕੀਤੀ ਆ ਤਿੰਨ ਇਹ 10 ਜਨਵਰੀ ਨੂੰ ਕੀਤੀ ਫਿਰ ਰਾਤ 13 ਜਨਵਰੀ ਨੂੰ ਰਾਤੀ ਮੈਂ 10 ਵਜੇ ਫਿਰ ਕਰਾ ਕੇ ਸੀਸੀਟੀਵੀ ਦੇ ਵਿੱਚ ਆ ਰਹੇ ਸਿਲੰਡਰ ਲੈ ਕੇ ਅੱਗ ਲਗਾ ਰਹੇ ਨਹੀਂ ਸਾਰੇ ਇਹ ਤਾਂ ਉਹ ਆਪਣੇ ਜਦੋਂ ਕੋ ਬੱਥੀ ਦੀ ਜਾਣੇ ਉਹਨੂੰ ਪੈ ਗਏ ਤੇ ਉਹ ਆਪਣਾ ਤਾਂ ਪਛਾਣ ਕਰਨਾ ਹੀ ਸੀ ਉਹਨੇ ਕਿਸੇ ਤਰੀਕੇ ਨਾਲ ਉਹ ਕਹਿੰਦਾ ਮੈਨੂੰ ਕੁਰਪਾਨਾ ਮਾਰਨਗੇ ਸਾਡੇ ਘੇਟਾਂ 'ਚ ਕੁਰਪਾਨਾ ਮਾਰੀਆਂ ਇਹਨਾਂ ਨੇ ਸਾਰਾ ਗੇਟ ਪਤੋੜਿਆ ਇਹਨਾਂ ਨੇ ਟੀਨਾ ਤੋੜ ਦਿੱਤੀਆਂ ਸਾਡੀਆਂ ਇੱਟਾਂ ਮਾਰ ਕੇ ਦਿੱਚਾਂ ਪੱਟ ਦਿੱਤੀਆਂ ਇਹਨਾਂ ਨੇ ਅੰਦਰ ਵੜ ਕੇ ਸਾਡੇ 'ਤੇ ਹਮਲਾ ਕੀਤਾ ਸਾਡੇ ਅੰਦਰ ਸਾਰੇ ਜਾ ਕੇ ਦੇਖ ਲਓ ਤੁਸੀਂ ਇੱਟਾਂ ਕਲੜੀਆਂ ਪਈਆਂ ਟੀਨਾ ਤੋੜੀਆਂ ਪਈਆਂ ਤੁਹਾਡੇ ਵੱਲੋਂ ਪੁਲਿਸ ਨੂੰ ਜਾਣਕਾਰੀ ਦਿੱਤੀ ਐ ਪੁਲਿਸ ਨੇ ਜਾਣਕਾਰੀ ਦਿੱਤੀ ਹੈ ਮੈਂ ਰਾਤੀ 10 ਵਜੇ ਮਲਾਜ਼ਮਾਂ ਕੋਲੇ ਗਈ ਸੀਗੀ ਪਸੰਦ ਚੌਂਕੀ ਕੰਪਲੀਟ ਕੀਤੀ ਸੀਗੀ ਉਹ ਕਹਿੰਦੇ ਜੀ ਸਾਡੇ ਕੋਲ ਮਲਾਜ਼ਮ ਨਹੀਂ ਹੈਗੇ ਸਾਡੇ ਕੋਲ ਦੋ ਅਸੀਂ ਮੈਂ ਇਕੱਲਾ ਮਲਾਜ਼ਮ ਹਾਂ ਮੈਂ ਤੁਹਾਡੇ ਕੋਲੋਂ ਚੌਂਕੀ ਨੂੰ ਤਾਲਾ ਲਾ ਕੇ ਨਹੀਂ ਜਾ ਸਕਦਾ ਬਲਵਿੰਦਰ ਹੌਲਦਾਰ ਸੀਗਾ ਉਸ ਟਾਈਮ ਤੇ ਮੌਕੇ ਦੇ ਰਾਤੀ ਇਸ ਟਾਈਮ ਕਿਤੇ ਪੁਲਿਸ ਨੂੰ ਦੁਆਰਾ ਮਿਲਿਓ ਦੁਆਰਾ ਅੱਜ 5 ਵਜੇ ਦਾ ਟਾਈਮ ਹੈਗਾ ਵਾ ਪਰ ਦੁਆਲੇ ਪਾਸਟਰ ਜਿਹੜੇ ਹੈਗੇ ਇਚਾਰਜ ਪਸੰਦ ਐਵੇਨਿਊ ਪਸੰਦ ਦੇ ਵਿੱਚ ਉਹਨਾਂ ਨਾਲ ਆ ਕੇ ਆਉਣਾ ਨਹੀਂ ਵੀ 5 ਵਜੇ ਤੱਕ ਵੀ ਉਹਨਾਂ ਨੂੰ ਅਸੀਂ ਮਿਲਾਂਗੇ ਜਾ ਕੇ ਪਹਿਲਾਂ ਵੀ ਮੈਂ 3 ਵਾਰੀ ਕੰਪਲੀਟ ਕੀਤੀ ਮੈਂ ਉਹਨਾਂ ਤੱਕ ਵੱਡੇ ਸਾਹਿਬ ਤੱਕ ਤੱਕ ਪੰਖਬਲ ਕੰਪਲੀਟ ਜਾਂਦੀ ਨਹੀਂ ਹੈਗੀ ਤੇ ਇਹਦੇ ਵੀ ਆਪਣੇ ਕੇਜਰੀ ਵਿਵਾਲ ਜਿਹੜੇ ਸਾਹ ਹੈਗੇ ਨੇ ਉਹਨਾਂ ਨਾਲ ਇਹਦੀਆਂ ਰਾਜਵੀਰ ਦੀਆਂ ਫੋਟੋ ਆ ਉਹ ਦਿਖਾ ਕੇ ਸਾਨੂੰ ਇਹ ਪਰੇਸ਼ਾਨ ਕਰਦੀ ਐ ਐਮਐਲਏ ਦੀਆਂ ਧਮਕੀਆਂ ਦਿੰਦੀ ਐ ਐਮਐਲਏ ਸੰਗੋਵਾਲੀਏ ਜਿਹੜੇ ਉਹਨਾਂ ਦੀਆਂ ਧਮਕੀਆਂ ਦੇ ਕੇ ਸਾਨੂੰ ਪਰੇਸ਼ਾਨ ਕਰਦੀ ਐ ਉਹ ਕਹਿੰਦੀ ਵੀ ਮੇਰੀ ਉਹ ਸਪੋਰਟ ਕਰਦੇ ਉਹ ਕਹਿੰਦੇ ਜੋ ਮਰਜ਼ੀ ਕਰਦਾ ਜਿੰਦੋਂ ਮਰਜ਼ੀ ਵੜਦੇ ਅਸੀਂ ਤੇਰੇ ਨਾਲ ਹੈਗੇ ਵੀ ਉਹ ਮੇਰੀ ਫੁੱਲ ਸਪੋਰਟ ਕਰਦੇ ਨੇ ਸਾਨੂੰ ਨਹੀਂ ਪਤਾ ਵੀ ਇਹ ਉਹਨਾਂ ਦਾ ਝੂਠਾ ਨਾਮ ਲੈ ਕੇ ਉਹਨਾਂ ਨੂੰ ਬਤਨਾਮ ਕਰਦੀ ਐ ਕਿ ਜਾਂ ਇਹਦੇ ਨਾਲ ਉਹ ਸਹਿਮਤੀ ਇਹਦੀ ਕਰਦੇ ਨੇ ਪੁਲਿਸ ਵਾਲਿਆਂ ਦੇ ਨਾਲ ਸਾਨੂੰ ਨਹੀਂ ਪਤਾ ਇਹਦਾ ਕੀ ਰਿਸ਼ਤਾ ਹੈਗਾ ਵੀ ਉਹ ਉਹਨਾਂ ਨੂੰ ਫੋਨ ਪਹਿਲਾਂ ਹੀ ਕਰ ਦਿੰਦੇ ਨੇ ਵੀ ਤੇਰੇ ਤੇ ਕੰ ਜਦੋਂ ਅਸੀਂ 112 ਨੰਬਰ ਤੇ ਤਿੰਨ ਵਾਰੀ ਕੰਪਲੀਟ ਕੀਤੀ ਪੁਲਿਸ ਵਾਲਿਆਂ ਨੇ ਸਾਡੀ ਕੰਪਲੀਟ ਕਲੋਜ਼ ਕਰਤੀ ਪਰ ਆਏ ਨਹੀਂ ਹੈਗੇ ਸਾਡੇ ਕੋਲੇ ਇਹਨੇ ਰਾਜਵੀਰ ਨੇ ਸਾਡੇ ਸਾਹਮਣੇ ਦੋ ਵਾਰੀ ਫੋਨ ਕੀਤਾ ਕਹਿੰਦੀ ਜਿੰਨਾ ਚਿਰ ਇਹਨਾਂ ਤੇ ਹਮਲਾ ਹੁੰਦਾ ਇਹਨਾਂ ਦੇ ਵਾਜਰੀਆਂ ਅਸੀਂ ਘੋਟੇ ਚੜ੍ਹ ਕੇ ਮਾਰਾਂਗੇ ਅੰਦਰ ਦੀ ਬਾੜਾਂਗੇ ਤੁਸੀਂ ਓਨੀ ਦੇ ਰਾਣਾ ਨਹੀਂ ਹੈਗਾ ਅਸੀਂ ਬਹੁਤ ਪਰੇਸ਼ਾਨ ਆ ਮੇਰੇ ਬੇਟੇ ਨੂੰ ਪਹਿਲਾ ਨਵੰਬਰ 2 ਤਰੀਕ ਨੂੰ ਇਹਨਾਂ ਨੇ 13 ਨਗਰ ਚ 7-8 ਮੁੰਡਿਆਂ ਨੇ ਘੇਰਿਆ ਅਸੀਂ ਉਦੋਂ ਵੀ ਪੁਲਿਸ ਚੌਂਕੀ ਜਾ ਕੇ ਕੰਪਲੀਟ ਕੀਤੀ ਇਹਨਾਂ ਨੇ ਸਾਡਾ ਕੋਈ ਨਹੀਂ ਮਸਲਾ ਹੱਲ ਕੀਤਾ ਦਿਵਾਲੀ ਤੋਂ ਅਗਲੇ ਦਿਨ 20-25 ਮੁੰਡੇ ਕਿਰਪਾਨਾਂ ਲੈ ਕੇ ਆਏ ਫਿਰ ਸਾਡੇ ਘਰੇ ਹਮਲਾ ਕੀਤਾ ਸੀ ਫਿਰ ਕੰਪਲੀਟ ਕੀਤੀ ਇਹਨਾਂ ਨੇ ਫਿਰ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਦੋ ਮੋਬਾਈਲ ਖੋ ਕੇ ਲੈ ਗਏ ਸੀਗੇ ਕੱਲ ਫਿਰ ਸਾਡਾ ਜਵਾਈ ਆ ਦੀ ਪੱਗ ਲਾ ਲਈ ਇਹਨਾਂ ਨੇ ਇਹਦਾ ਮੋਬਾਈਲ ਖੋ ਕੇ ਲੈ ਗਏ ਤੇ ਉਹ ਵੀ ਇਹਨਾਂ ਨੇ ਕੁਝ ਨਹੀਂ ਕੀਤਾ ਅਸੀਂ ਕੱਲ ਵੀ ਲਖਾਇਆ ਵੀ ਮੋਬਾਈਲ ਕੋ ਲਿਆ ਨੰਬਰ ਵੀ ਦਿੱਤਾ ਉਹਨਾਂ ਨੇ ਸੁੱਚ ਆਫ ਕਰ ਲਿਆ ਰਾ ਇਹ ਗਰਜੀਤ ਆੜੀ ਆਤੀ ਆਇਆ ਔਰੇ ਭਤੀਜੇ ਦਾ ਸੀਗਾ ਰਾਤ ਕੋਈ ਸੁਖਰਾਜ ਦੇ ਨਾਲ ਰੋਣਾ ਉਹੋ ਤਨਾ ਗੱਲਬਾਤ ਕਰਨ ਆਇਆ ਤੇ ਉਹਨੇ ਸਾਡੇ ਹੀ ਰਾਤ ਮਾਰਤੇ ਤੇ ਨਾਲੇ ਸਾਡੇ ਪਰੋਨੇ ਦੀ ਪੱਦ ਲਾਤੀ ਸਰ ਮੋਬਾਈਲ ਉਹਦੀ ਚਾਚੀ ਮੋਬਾਈਲ ਲੈ ਗਈ ਸਾਡਾ ਫੜ ਕੇ ਕਹਿੰਦੀ ਤੁਸੀਂ ਵੀਡੀਓ ਬਣਾਉਂਦੇ ਮੈਂ ਵੀਡੀਓ ਕੱਟਣੀ ਆ ਹੁਣ ਸਾਨੂੰ ਉਹ ਕਹਿ ਰਹੀ ਆ ਵੀ ਤੁਸੀਂ ਆਪ ਤੇਰੀ ਮੰਮੀ ਆਵੇ ਘਰੇ ਆ ਕੇ ਫੋਨ ਲੈ ਜਾਵੇ ਮੁੰਡਾ ਮੇਰਾ ਬੇਟਾ ਵੱਡਾ ਗਿਆ ਸੀ ਉਹਨੂੰ ਨਹੀਂ ਫੋਨ ਦਿੱਤਾ ਮੈਂ ਮਹੱਲੇ ਚ ਕਿਸਨ ਭੇਜਿਆ ਸੀ ਉਹਨੇ ਉਹਨੂੰ ਵੀ ਨਹੀਂ ਦਿੱਤਾ ਉਹ ਵੀ ਸਾਡੇ ਨਾਲ ਜਾਣ ਪੁੱਝ ਕੇ ਝਗੜਾ ਕਰਨਾ ਚਾਹੁੰਦੇ ਨੇ ਤੇ ਪੁਲਿਸ ਵਾਲਿਆਂ ਤੋਂ ਰਾਜਵੀਰ ਜਿਹੜੀ ਆ ਮੇਰੇ ਬੇਟੇ ਤੇ ਝੂ ਨਾਮ ਗੁਰਪ੍ਰੀਤ ਸਿੰਘ ਹੈ ਜੀ ਹਾਂ ਜੀ ਕੀ ਮਾਮਲਾ ਹੋਇਆ ਤੁਹਾਡੇ ਨਾਲ ਸਰ ਮਾਮਲਾ ਇਦਾਂ ਆਇਆ ਸਰ ਮੈਨਾਂ 8:30 9 ਵਜੇ ਦੀ ਗੱਲ ਹੈ ਸਰ ਮੈਂ ਨਾ ਇਨਾਰੇ ਘਰ ਗਿਆ ਮੇਰੇ ਆਪਣਾ ਸੋਰੇ ਨੇ ਇਨਾਰੇ ਘਰ ਗਿਆ ਸਰ ਮੈਨੂੰ ਨਾ ਇੱਥੇ ਖਲ ਜਾ ਬਾਹਰ ਬਾਈਕ ਲਾਈ ਅੰਦਰ ਮੈਂ ਖੜੇ ਹਾਂ ਸਰ ਮੈਨੂੰ ਮੈਨੂੰ 3-4 ਮੁੰਡੇ ਪੈ ਗਏ ਉਹਨਾਂ ਨੇ ਕੀ ਕੀਤਾ ਵੀ ਮੈਨੂੰ ਫੜ ਕੇ ਇੱਕ ਨੇ ਮੇਰੇ ਬਾਹਾਂ ਫਿਰ ਦੋਨਾਂ ਨੇ ਬਾਹਾਂ ਫੜੀਆਂ ਬਾਹਾਂ ਫੜ ਕੇ ਮੇਰੀ ਪੱਗ ਲਾਈ ਇਹਨਾਂ ਨੇ ਉਹਨੇ ਕਿ ਮੇਰੇ ਬਹੁਤ ਜ਼ਿਆਦਾ ਵਾਲ ਪੁੱਟੇ ਮੇਰੇ ਹਲੇ ਹਲ ਤੱਕ ਵਾਲ ਦਰਦ ਹੋ ਰਹੇ ਨੇ ਕਿਸਾਂ ਦੀ ਬਹੁਤ ਬੇਅਦਬੀ ਕੀਤੀ ਸਰ सर मैंने बंदी कारवाई करनी चाहिए सर पुलिस ਨੂੰ ਕੰਪਲੇਨ ਕੀਤੀ ਜੀ ਸਰ ਕੰਪਲੇਨ ਕੀਤੀ ਰਾਤ ਨੂੰ ਗਏ ਅਸੀਂ ਸਰ 12:00 ਤੋਂ ਪਹਿਲਾਂ ਜੀ ਸਰ ਬਿਲਕੁਲ ਸਾਰੀ ਸਾਰੀ ਰਾਤ ਕਾਲ ਕਰਦੇ ਆ ਅਸੀਂ 181 ਨੰਬਰ ਤੇ ਮੇਰੇ ਵਾਈਫ ਨੂੰ ਵੀ ਕੁੱਟਿਆ ਉਹਨਾਂ ਨੇ ਉਹ ਵੀ ਕਰ ਰਹੇ ਸੀਗੇ ਔਮਨ ਸੈੱਲ ਤੇ ਤੇ ਮੈਂ ਵੀ ਕੰਪਲੇਟ ਕੀਤੀ ਸਰ 98 ਗਿਆ ਸਰ ਆਪਣਾ ਬਸੰਤਪੁਰਾ थाना ਪੈਂਦਾ ਸਰ ਤੋਂ ਤੰਦਰਾ ਰੋਡ ਤੇ ਸਰ ਮੰਗ ਕੇ ਕਿ ਜੋ ਬੰਦੀ ਕਾਰਵਾਈ ਕੀਤੀ ਹੈ ਤੁਹਾਡੇ ਮੰਦਿਰ ਦੇ ਉੱਤੇ ਲੱਗੇ ਜੀ ਸਰ ਸਰ ਉਸ ਤੋਂ ਪਹਿਲਾਂ ਇਹਨਾਂ ਨੇ ਕੀ ਕੀਤਾ ਸਰ 20-25 ਮੁੰਡਿਆਂ ਨੂੰ ਬੁਲਾ ਕੇ ਸਰ ਸਾਡੇ 'ਤੇ ਹਮਲਾ ਕੀਤਾ ਸਰ ਹਾਲੇ ਵੀ ਘਰ ਜਾ ਕੇ ਦੇਖੋ ਤੁਸੀਂ ਸਰ ਕਿੰਨਾ ਤੋੜਪਾਨ ਕੀਤੀ ਸਾਡੇ ਬਹੁਤ ਬਹੁਤ ਤੋੜਪਾਨ ਕੀਤੀ ਸਰ ਜਾ ਕੇ ਦੇਖੋ ਤੁਸੀਂ